ਔਰਤ ਨੇ ਆਪਣੇ ਆਪ ਨੂੰ ਅੱਗ ਲਗਾ ਕੇ ਕੀਤੀ ਜੀਵਨ ਲੀਲਾ ਖਤਮ। ਥਾਣਾ ਗੁਰਾਇਆ ਅਧੀਨ ਪੈਂਦੀ ਧੁਲੇਤਾ ਪੁਲਿਸ ਚੌਂਕੀ ਦੇ ਅਧੀਨ ਪਿੰਡ ਫਲਪੋਤਾ ਵਿੱਚ ਉਸ ਸਮੇਂ ਹੜਕੰਪ ਮਚ ਗਿਆ, ਜਦੋਂ ਇੱਕ ਔਰਤ ਵੱਲੋਂ ਆਪਣੇ ਆਪ ਨੂੰ ਅੱਗ ਲਗਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰ ਮਮਤਾ ਰਾਣੀ ਵਾਸੀ ਫਲਪੋਤਾ ਨੇ ਦੱਸਿਆ ਕਿ ਰਾਤ ਸਮੇਂ ਸਾਰੇ ਘਰ ਵਿੱਚ ਸੁੱਤੇ ਹੋਏ ਸਨ। ਤੜਕੇ ਉਸ ਦੀ ਜਠਾਣੀ ਸੁਖਵਿੰਦਰ ਕੌਰ, ਉਮਰ ਕਰੀਬ 35 ਸਾਲ, ਪਤਨੀ ਕੁਲਦੀਪ ਸਿੰਘ ਨੇ ਆਪਣੇ ਆਪ ਨੂੰ ਅੱਗ ਲਗਾ ਲਈ। ਉਸ ਨੂੰ ਤੁਰੰਤ ਇਲਾਜ ਲਈ ਬੜਾ ਪਿੰਡ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਹਾਲਤ ਨਾਜ਼ੁਕ ਹੋਣ ਕਾਰਨ ਉਸ ਨੂੰ ਜਲੰਧਰ ਦੇ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ। ਉੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਸ ਸੰਬੰਧੀ ਪੁਲਿਸ ਚੌਂਕੀ ਧੁਲੇਤਾ ਦੇ ਥਾਣੇਦਾਰ ਸੁਖਵਿੰਦਰਪਾਲ ਉਰਫ ਸੋਢੀ ਨੇ ਦੱਸਿਆ ਕਿ ਵਾਰਸਾਂ ਦੇ ਬਿਆਨਾਂ ਮੁਤਾਬਕ ਮ੍ਰਿਤਕ ਕਾਫੀ ਸਮੇਂ ਤੋਂ ਬਿਮਾਰ ਰਹਿੰਦੀ ਸੀ ਅਤੇ ਇਸੇ ਪਰੇਸ਼ਾਨੀ ਕਾਰਨ ਉਸਨੇ ਇਹ ਕਦਮ ਚੁੱਕਿਆ। ਪੁਲਿਸ ਵੱਲੋਂ ਧਾਰਾ 194 BNSS ਤਹਿਤ ਕਾਰਵਾਈ ਕਰਕੇ ਪੁਲਿਸ ਹਸਪਤਾਲ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।
ਹਾਂਜੀ ਮੈਡਮ, ਕੀ ਨਾਮ ਆ?
ਮਮਤਾ ਰਾਣੀ, ਪਿੰਡ ਫਲਪੋਤਾ।
ਕੀ ਹਾਦਸਾ ਵਾਪਰਿਆ ਜੀ?
ਮੇਰੀ ਜਠਾਣੀ ਸੀਗੀ। ਅਸੀਂ ਸਾਰੇ ਜਣੇ ਉੱਧਰ ਸੁੱਤੇ ਪਏ ਸੀਗੇ, ਇੱਧਰ ਉਹਨੇ ਅੰਦਰ ਵੜ ਕੇ ਆਪਣੇ ਆਪ ਨੂੰ ਅੱਗ ਲਾ ਲਈ ਅਤੇ ਇਸੇ ਹੋਸਪਿਟਲ ਲੈ ਕੇ ਗਏ ਬੜੇ ਪਿੰਡ ਅਤੇ ਉਹਨੇ ਟੀਮ ਗਾਹਾਂ ਭੇਜ ਦਿੱਤਾ ਜਲੰਧਰ। ਉੱਥੇ ਇਲਾਜ ਚੱਲਦਾ ਪਿਆ ਸੀਗਾ ਉਹਦਾ ਅਤੇ ਉਹਨੂੰ ਆਰਾਮ ਨਹੀਂ ਆਇਆ।
ਕੀ ਨਾਮ ਸੀ ਜਠਾਣੀ ਦਾ?
ਸੁਰਿੰਦਰ ਕੁਮਾਰ, 35 ਸਾਲ ਉਮਰ।
ਕੀ ਕਾਰਨ ਕੀ ਹੈ ਜੀ ਜਿਹੜੀ ਅੱਗ ਲਗਾ ਲਈ ਉਹਨਾਂ ਨੇ ਆਪਣੇ ਆਪ ਨੂੰ?
ਦਿਮਾਗ ਦੇ ਹਾਲਤ 'ਚ ਬਸ ਟਾਈਫਾਇਡ ਸੀਗਾ ਉਹਨੂੰ। ਹਾਂਜੀ।
ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਸੀ?
ਨਹੀਂ ਨਹੀਂ, ਕੁਛ ਨਹੀਂ ਸੀ ਇੱਦਾਂ ਦੀ ਗੱਲਬਾਤ।
ਕੋਈ ਘਰ 'ਚ ਕਲੇਸ਼ ਵਗੈਰਾ ਜਾਂ
ਨਹੀਂ ਨਹੀਂ, ਕੋਈ ਨਹੀਂ ਸੀਗੀ ਇੱਦਾਂ ਦੀ। ਭੈਣਾਂ ਵਾਂਗੂ ਰਹਿੰਦੀਆਂ ਹੁੰਦੀਆਂ ਸੀ ਅਸੀਂ, ਨਾ ਇਹ ਨਹੀਂ ਕਦੀ ਕੁਛ ਕਿਹਾ ਸੀ।
ਹੁਣ ਬੋਡੀ ਲਿਆਂਦੀ ਜੀ ਉਹਨਾਂ ਦੀ?
ਨਹੀਂ ਨਹੀਂ, ਲਿਆਉਣੀ ਪਈ ਹੈ, 3 ਵਜੇ ਤੱਕ ਕਹਿੰਦੇ ਆ ਜਾਣੀ, ਗਏ ਹੋਏ ਆ ਲੈਣ।
ਤੇ ਸੰਸਕਾਰ ਅੱਜ ਕੀਤਾ ਜਾਵੇਗਾ?
ਹਾਂਜੀ, ਅੱਜੇ ਕਰਨਾ।
ਸਰ, ਇੱਕ ਫਲਪੋਤੇ ਪਿੰਡ ਦਾ ਮਸਲਾ ਆਇਆ, ਕੀ ਸਾਰਾ ਮਸਲਾ ਹੈ ਜੀ?
ਇਹ ਮਸਲਾ ਇੱਦਾਂ ਹੈ ਜੀ, ਇਹ ਸੁਖਵਿੰਦਰ ਕੌਰ ਵਾਈਫ ਆਫ ਕੁਲਦੀਪ ਸਿੰਘ ਆ। ਇਹਦੀ ਉਮਰ ਜਿਹੜੀ ਆ ਕਰੀਬ 35 ਕੁ ਸਾਲ ਦੀ ਹੈਗੀ ਆ। ਇਹਦੇ ਦੋ ਬੱਚੇ ਨੇ। ਇਹਨੂੰ ਟਾਈਫਾਇਡ ਬੁਖਾਰ ਚੜ੍ਹਦਾ ਆ, ਉਹਦੇ ਨਾਲ ਇਹ ਕਾਫੀ ਪਰੇਸ਼ਾਨ ਜਾਣੀ ਕਿ ਰਹਿੰਦੀ ਆ। ਔਰ ਪਰੇਸ਼ਾਨੀ ਦੇ ਵਿੱਚ ਇਹਨੇ ਜਿਹੜਾ ਕੱਲ੍ਹ ਕੋਈ ਕਰੀਬ 6 ਕੁ ਵਜੇ ਸਵੇਰੇ ਆਪਣੇ ਆਪ ਨੂੰ ਜਿਹੜੀ ਉਹ ਅੱਗ ਲਾ ਲਈ। ਔਰ ਅੱਗ ਲਾਉਣ ਕੇ ਇਹ ਪਹਿਲਾਂ ਬੜੇ ਪਿੰਡ ਦਾਖਲ ਹੋਈ ਸੀਗੀ, ਫਿਰ ਇਹਨੂੰ ਰੈਫਰ ਕਰਤਾ ਜਲੰਧਰ ਦਾ। ਜਲੰਧਰ ਕੱਲ੍ਹ ਇਹ 5 PM ਇਹਦੀ ਮੌਤ ਹੋ ਗਈ ਹੈ। ਇਹਦਾ ਅੱਜ ਜਿਹੜਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਇਹਦੇ ਪੇਕੇ ਪਰਿਵਾਰ ਔਰ ਸਹੁਰਾ ਪਰਿਵਾਰ ਦੋਨੇ ਇਕੱਠੇ ਆਏ ਸੀ, ਕਿਉਂਕਿ ਲੜਕੀ ਕਾਫੀ ਦੇਰ ਤੋਂ ਜਾਣੀ ਕਿ ਜਿਹੜੀ ਇਹ ਬੁਖਾਰ, ਜਿਹੜਾ ਟਾਈਫਾਇਡ ਬੁਖਾਰ ਤੋਂ ਪਰੇਸ਼ਾਨ ਸੀਗੀ। ਤੇ ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ। ਇਹਦੀ 194 BNS ਤਹਿਤ ਜਿਹੜੀ ਕਾਰਵਾਈ ਕਾਨੂੰਨੀ ਕੀਤੀ ਜਾ ਰਹੀ ਹੈ।
ਸਰ, ਇਹਨਾਂ ਦੀ ਪੋਸਟਮਾਰਟਮ ਤੋਂ ਬਾਅਦ ਬੋਡੀ?
ਬਾਡੀ ਜਿਹੜੀ ਹੈ, ਪੋਸਟਮਾਰਟਮ ਤੋਂ ਬਾਅਦ ਬਾਡੀ ਜਿਹੜੀ ਹੈ ਉਹ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ ਔਰ ਸੰਸਕਾਰ ਕਰਵਾਇਆ ਜਾਵੇਗਾ।